ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਤੁਹਾਡੇ ਵਾਸਤੇ ਟਰੈਕਟਰ ਲੈ ਕੇ ਆਏ ਆ Sonalika 60 4x4। ਕਿਸਾਨ ਵੀਰ ਆਪਣੇ ਨਾਲ ਆ, ਛੋਟਾ ਵੀਰ ਆ ਆਪਣਾ ਮਨਪ੍ਰੀਤ ਸਿੰਘ, ਜ਼ਿਲ੍ਹਾ ਫਿਰੋਜ਼ਪੁਰ ਤੇ ਪਿੰਡ ਸੋਢੀ ਨਗਰ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ ਜੀ, ਸਭ ਤੋਂ ਪਹਿਲਾਂ ਤੁਹਾਨੂੰ ਜੀ ਆਇਆਂ ਨੂੰ ਜੀ ਇੱਥੇ।
ਧੰਨਵਾਦ ਤੁਹਾਡਾ ਵੀ ਬਾਈ ਜੀ। ਤੇ ਇਹ ਟਰੈਕਟਰ ਵੀਰੇ ਆਪਾਂ ਕਿੰਨਾ ਮਾਡਲ ਆ ਤੇ ਕਿੰਨੇ ਦਾ ਲਿਆ?
ਇਹ ਬਾਈ ਜੀ ਆਪਣਾ 23 ਮਾਡਲ ਹੈ ਜੀ।
ਅੱਛਾ ਜੀ।
9 ਮਹੀਨੇ ਦਾ, 9 ਮਹੀਨੇ 23 ਮਾਡਲ, ਇਹ ਆਪਾਂ 9,65,000 ਰੁਪਏ ਚ ਲਿਆ।
9 ਲੱਖ 65 ਦਾ?
9,65,000 ਚ।
4x4?
4x4, ਹਾਂਜੀ।
ਠੀਕ ਆ ਵੀਰੇ। ਇਹ ਤੋਂ ਪਹਿਲਾਂ ਆਪਣੇ ਕੋਲ ਕਿਹੜਾ ਟਰੈਕਟਰ ਸੀਗਾ?
ਇਹ ਤੋਂ ਪਹਿਲਾਂ ਸੋਨਾਲੀਕਾ ਸੀਗਾ 2 ਵੀਲ ਜੀ, 14 ਮਾਡਲ, ਉਦੋਂ 14 ਚ ਲਿਆ ਸੀਗਾ ਨਵਾਂ ਜੀ।
ਉਹ ਇਸੇ ਸ਼ੋਅ ਵਾਲਾ ਹੈ ਕਿ ਸਿੱਧੀ ਵਾਲਾ?
ਨਹੀਂ ਨਹੀਂ, ਇਸੇ ਸ਼ੋਅ ਵਾਲਾ ਸੀਗਾ ਬਾਈ।
ਇਸੇ ਸ਼ੋਅ ਵਾਲਾ ਸੀ।
ਹਾਂਜੀ।
ਤੇ ਉਹ ਉਦੋਂ ਕਿੰਨੇ ਦਾ ਲਿਆ ਕਿ ਬਾਪੂ ਨੇ ਲਿਆ ਸੀ?
ਉਦੋਂ ਤਕਰੀਬਨ ਲਿਆ ਸੀਗਾ 6,40,000 ਰੁਪਏ ਦਾ।
6 ਲੱਖ 40 ਦਾ।
ਹਾਂਜੀ, ਕੈਸ਼।
ਇੱਕ ਹਿਸਾਬ ਦਾ ਹੋ ਗਿਆ 4 ਲੱਖ ਦਾ ਹੀ ਫਰਕ ਪੈ ਗਿਆ ਹਨਾ?
ਹਾਂਜੀ, 4 ਲੱਖ ਦਾ ਮੰਨ ਕੇ ਚਲੋ।
ਹਾਂ,
ਜਿਹੜਾ ਹੁਣ ਦੂਜਾ ਆਪਣਾ 2 ਵੀਲ ਆ, ਇਹ ਚ ਉਹ ਨਾਲੋਂ ਇਹ 4x4 ਦਾ ਲੱਖ ਰੁਪਏ ਦਾ ਫਰਕ ਆ ਜੀ।
ਲੱਖ ਰੁਪਈਏ ਦਾ।
ਹਾਂ, ਲੱਖ ਸਵਾ ਲੱਖ ਦਾ ਫਰਕ ਆ ਜੀ।
4x4 ਦਾ ਵੀਰੇ 2 ਵੀਲ ਨਾਲੋਂ ਕਿੰਨਾ ਜ਼ਿਆਦਾ ਮਤਲਬ ਫਾਇਦਾ ਵਾ
ਇਹਦਾ ਮੰਨ ਕੇ ਫਾਇਦਾ ਬਾਈ 2 ਵੀਲ ਦਾ ਵਾਹੀ ਵਿੱਚ ਬਹੁਤ ਹੀ ਫਾਇਦਾ ਜੀ ਇਹਦਾ।
ਇਹਦਾ? ਫਾਇਦਾ ਵੀ ਇੰਪਲੀਮੈਂਟ ਖਿੱਚਣ ਚ।
ਹਾਂਜੀ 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 ਤੇਲ ਖਰਚੇ ਦਾ ਘੱਟ ਫਰਕ ਪੈਂਦਾ ਜੀ, ਖਰਚਾ ਘੱਟ ਤੇਲ ਦਾ।
ਠੀਕ ਠੀਕ ਆ ਵੀਰੇ, ਆ ਜਾਓ ਇੱਧਰ ਹੀ ਆਪਾਂ ਛਾਵੇਂ ਹੋ ਜਾਈਏ, ਜਦੋਂ ਧੁੱਪੇ ਖੜਦਾ।
ਹਾਂਜੀ।
ਇਹ ਦੂਜੇ ਨਾਲੋਂ ਵੀਰੇ ਇਹਦਾ ਕਿੰਨਾ ਕੁ ਫਰਕ ਆ ਤੇਲ ਦਾ, ਜਿਵੇਂ ਦੂਜਾ?
ਤੇਲ ਤਾਂ ਬਾਈ ਅਸੀਂ ਬਾਕੀ ਤਾਂ ਲਾਇਆ ਨਹੀਂ ਹਿਸਾਬ ਦਾ, ਸੁਪਰ ਸੀਡਰ ਤੇ ਚਲਾਉਂਦੇ ਰਹੇ ਹਾਂ ਤੇ ਮੰਨ ਕੇ ਚੱਲ ਵੀ ਕਿੱਲੇ ਦਾ 6 ਲੀਟਰ ਐਵਰੇਜ ਆਉਂਦੀ ਰਹੀ ਹੈ ਇੱਕ ਕਿੱਲੇ ਦੀ ਸੁਪਰ ਸੀਡਰ ਤੇ ਜੀ, 6 ਲੀਟਰ ਮਾਨੀ ਕੇ ਕਿੱਲੇ ਦੀ।
ਹਾਂਜੀ, ਇੱਕ ਇੱਕ ਸੁਪਰ ਸੀਡਰ ਤੇ।
ਤੇ ਜਿਹੜਾ ਮੈਂ ਦੂਸਰਾ ਵੇਚਿਆ ਟਰੈਕਟਰ, ਉਹਦੇ ਨਾਲ ਇਹਦਾ ਖਰਚਾ ਥੋੜਾ ਘੱਟ ਆ ਜੀ, ਘੱਟ ਘੱਟ ਖਾਂਦਾ।
ਠੀਕ ਆ, ਘੱਟ ਘੱਟ ਖਾਂਦਾ।
ਹਾਂਜੀ।
ਠੀਕ, ਇਹ ਉਹ ਵਾਲਾ ਆ ਗਿਆ ਨਾ ਜਿਹਦੇ ਪਿਸਟਨ ਬਹੁਤ ਵੱਡੇ ਆ,
ਪਿਸਟਨ ਇਹ ਚ ਮੰਨ ਲਓ 107 ਦੇ ਪਿਸਟਨ ਜੀ ਇਹ 'ਚ।
107 ਦੇ ਹਨਾ?
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਛੋਟੇ ਹੁੰਦੇ ਸੀਗੇ।
ਉਹ ਚ ਹੈਗੇ ਸੀ 100 ਦੇ ਜੀ, 100 ਦੇ।
100 ਦੇ।
ਜਿਹਦੇ ਪਹਿਲੇ ਆਪਣਾ Sonalika 14 ਮਾਡਲ, 15 ਮਾਡਲ, 16 17 ਮਾਡਲ, ਇਹ 100 ਦੇ ਆ। ਇਹ ਉਹ ਤੋਂ ਬਾਅਦ 18 19 ਮਾਡਲ ਇਹਨਾਂ ਸਿਕੰਦਰ ਆ, ਉਹਨਾਂ ਚ ਕਰਤੇ 105 ਦੇ, ਇਹ 4x4 ਦੇ 107 ਦੇ ਕਰਤੇ ਆ ਜੀ।
ਠੀਕ ਹੈ, ਠੀਕ ਆ ਵੀਰੇ।
ਹਾਂਜੀ
ਮੈਂ ਕਹਿੰਦਾ ਇਹ ਤਾਂ ਉਹਨਾਂ ਨੇ ਸਿਰਾ ਹੀ ਕਰਤਾ ਹਨਾ ਵੀ ਇਹ ਉਹਦੇ ਚ ਪਿਸਟਨ ਵਾਲਾ, ਐਡੇ ਪਿਸਟਨ ਤਾਂ ਕਿਸੇ ਟਰੈਕਟਰ ਚ ਹੈ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ। ਨਹੀਂ, ਇੰਨੇ ਨਹੀਂ ਮੈਂ ਕਿਸੇ ਚ ਬਣਾਉਂਦੇ।
ਹਾਂ,
ਜ਼ੋਰ ਜ਼ਾਰ ਪੱਖੋਂ ਤਾਂ ਬਹੁਤ ਵਧੀਆ ਚੀਜ਼ ਹੈ ਜੀ। ਜੋ ਹਾਂ, ਜ਼ੋਰ ਪੱਖੋਂ ਤਾਂ ਬਹੁਤ।
ਜ਼ੋਰ ਪੱਖੋਂ ਤਾਂ। ਹਾਂ,
ਬਾਕੀ ਇਸ ਅਗਲਾ ਹਿੱਸੇ ਦਾ ਭਾਰਾ ਹੀ ਅੱਗੋਂ ਅੱਗੋਂ ਮਤਲਬ ਕੋਈ ਜਮਾ ਨਹੀਂ ਚੱਕਦਾ ਜੀ।
ਹੂੰ, ਆਹ ਵਾਲੇ ਵੇਟ ਨਾਲ ਹੀ ਮਿਲੇ ਸੀ ਕਿ ਆਪਾਂ ਆਪ ਲਵਾਏ?
ਹਾਂਜੀ। ਨਹੀਂ ਜੀ, ਇਹ ਵੇਟ ਬਾਹਰੋਂ ਲਵਾਈ ਸੀਗੇ।
ਟਰੈਕਟਰ ਦੇ ਨਾਲ ਆਪਾਂ ਨੂੰ ਕੀ ਕੀ ਮਿਲਿਆ ਸੀ?
ਟਰੈਕਟਰ ਨਾਲ ਆਪਾਂ ਨੂੰ ਬਸ ਕੁਛ ਨਹੀਂ, ਬਸ ਛਤਰੀ ਬਾਹਰੋਂ ਲੱਗੀ ਹੈ ਸਾਰਾ ਕੁਛ, ਤੇ ਫੱਟੀ ਦੇ ਨਾਲ ਟਾਪ ਲਿੰਕੀ ਹੁੰਦੀ ਸੀ ਬਸ। ਹਾਂਜੀ ਹਾਂਜੀ।
ਮਤਲਬ ਟਰੈਕਟਰ, ਡੰਡਾ, ਡਰਾਈਵਰ, ਹੁੱਕ ਮਿਲੀ ਸੀ?
ਹੁੱਕ ਬੁੱਕ ਮਿਲੀ ਸੀ ਨਾਲ, ਹਾਂਜੀ। ਅੱਗੇ ਤਾਂ ਮੰਨ ਕੇ ਕੱਪੜੇ ਵਾਲੀ ਛਤਰੀ ਆਉਂਦੀ ਸੀਗੀ, ਉਹ ਵੀ ਨਹੀਂ ਆਉਂਦੀ ਹੁਣ, ਉਹ ਵੀ ਬੰਦ ਕਰਤੀ ਇਹਨਾਂ ਨੇ, ਉਹ ਵੀ ਬੰਦ ਕਰਤੀ ਹੈ ਜੀ ਏਜੰਸੀਆਂ 'ਚ।
ਠੀਕ, ਆਹ ਵਾਲਾ। ਹਾਂਜੀ, ਉਹ ਵੀ ਬੰਦ ਕਰਤੀ। ਤੇ ਆਹ ਵਾਲਾ ਵੱਟਾ ਜਿਹਾ ਇਹ ਮਿਲਿਆ ਸੀ?
ਇਹ ਆਪਾਂ ਨੂੰ ਨਾਲ ਮਿਲਿਆ ਸੀਗਾ, ਆਹ ਆਪਾਂ ਪਾਸੋਂ ਲਵਾਈ ਵੇਟ ਜੀ।
ਇਹ ਕਿੰਨੇ ਕਿਲੋ ਦੇ ਆ ਪਤਾ ਕੁਛ?
ਇਹ 30 ਕਿਲੋ ਦੀ ਪਲੇਟ ਆਈ ਇੱਕ।
ਅੱਛਾ, 30 ਕਿਲੋ ਦੀ।
ਹਾਂਜੀ, ਪੰਜ ਪਲੇਟਾਂ, ਪੰਜ ਪਲੇਟਾਂ ਜੀ।
ਕਿੰਨੀਆਂ ਲੱਗੀਆਂ? ਪੰਜ।
ਛੇ ਪਲੇਟਾਂ ਪਾਈਆਂ ਸੀ, ਇੱਕ ਲਾਤੀ ਸੀ, ਪੰਜ ਪਲੇਟਾਂ ਪਾਈਆਂ ਜੀ।
ਇੰਨੀਆਂ ਇੰਨਾ ਵੀ ਇਹ ਕਿੰਨਾ weight ਬਣ ਗਿਆ ਆਈਡੀਆ? 30 ਹੋ ਗਿਆ, 60, 90, 90, ਤੇ 120, 100, ਹਾਂ, 1.5 ਕੁਇੰਟਲ ਹੋ ਗਿਆ।
1.5 ਕੁਇੰਟਲ, 1.75 ਕੁਇੰਟਲ। 1.5 ਕੁਇੰਟਲ ਹੋ ਗਿਆ ਜੀ, 1.5 ਕੁਇੰਟਲ ਹੋ ਗਿਆ।
ਤੇ ਸਲਿੱਪ ਸੁਲਿਪ ਤਾਂ ਨਹੀਂ ਕੱਢਦਾ?
ਨਹੀਂ ਨਹੀਂ, ਪਹਿਲਾਂ ਜਦੋਂ ਮੰਨ ਲਓ ਵੇਟ ਪਾਏ ਸੀਗੇ, ਉਹਨਾਂ ਵੇਟ ਪਾਉਣ ਨਾਲ ਖਿਚਾਈ ਦਾ ਫਰਕ ਪੈ ਗਿਆ ਜੀ।
ਹਾਂ, ਵੀ ਅੱਗੋਂ ਸਲਿੱਪ ਨਹੀਂ ਕੱਢਦਾ ਹੋਣਾ।
ਸਲਿੱਪ ਨਹੀਂ ਕੱਢਦਾ। ਹਾਂਜੀ ਹਾਂਜੀ ਹਾਂਜੀ।
ਹਾਂ, ਤੇ ਇਹਦੇ 'ਚ ਵੀਰੇ ਕੋਈ ਦਿੱਕਤ ਪਰੇਸ਼ਾਨੀ ਆਈ ਹੋਵੇ?
ਦਿੱਕਤ ਪਰੇਸ਼ਾਨੀ ਬਈ ਹਜੇ ਤੱਕ ਤਾਂ ਆਪਾਂ ਨੂੰ ਕੋਈ ਨਹੀਂ ਆਈ ਗੀ ਜੀ।
ਇਹ ਕਿੰਨਾ ਮਾਡਲ ਤੁਸੀਂ ਦੱਸਿਆ ਸੀ?
23 ਮਾਡਲ ਜੀ।
23 ਮਾਡਲ ਵੀ ਕੋਈ ਇਹਦੇ 'ਚ ਪ੍ਰੋਬਲਮ ਆਈ ਹੋਵੇ?
ਹਾਂਜੀ, ਹਜੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ ਆਈ ਬਈ।
ਕੋਈ ਪ੍ਰੋਬਲਮ ਨਹੀਂ।
ਹਾਂਜੀ
ਇੱਕ ਗੱਲ ਦੱਸਦੇ ਹੁੰਦੇ ਨਾ, ਨੰਨੇ ਇੱਧਰ ਆ ਜਾ, ਵੀ ਜਿਵੇਂ ਆਮ ਸੁੰਨ ਜੇ ਚ ਆਉਂਦਾ ਵੀ ਇਹਦੇ ਸ਼ਟਲ 'ਚ ਪ੍ਰੋਬਲਮ ਆਉਂਦੀ ਆ ਥੋੜੀ ਬਹੁਤੀ।
ਬਈ, ਇਹ ਸ਼ਟਰ 'ਚ ਪ੍ਰੋਬਲਮ ਹੈਗੀ ਸੀ, ਇਹ 20 ਮਾਡਲ 'ਚ ਪ੍ਰੋਬਲਮ ਆਈ ਸੀ ਸ਼ਟਰ ਦੇ ਵਿੱਚ 20, ਹਾਂ, ਚੇਂਜਰ ਗੇਅਰ 'ਚ ਬਣ ਕੇ ਸ਼ਟਰ ਕਹਿ ਦਿੰਦੇ ਇਹਨੂੰ ਆਪਾਂ।
20 ਦੇ ਵਿੱਚ। ਹਾਂਜੀ ਹਾਂਜੀ।
ਤੇ ਉਸ ਤੋਂ ਬਾਅਦ ਇਹਨਾਂ ਨੇ ਇਹ 'ਚ ਸੋਧ ਕਰਤੀ ਸੀਗੀ। ਹੁਣ ਆਪਾਂ ਹਾਂਜੀ ਹਾਂਜੀ ਹਾਂਜੀ।
ਵੀ ਤੁਹਾਡੇ ਵਾਲੇ ਮਾਡਲ 'ਚ ਨਹੀਂ ਆਈ
ਨਹੀਂ, ਆਪਣੇ ਕੋਈ ਪ੍ਰੋਬਲਮ ਨਹੀਂ ਆਈ ਜੀ। ਹੁਣ ਤਕਰੀਬਨ 8-9 ਮਹੀਨੇ ਹੋ ਗਏ।
ਜਦੋਂ ਦਾ ਤੁਸੀਂ, ਹਾਂ, ਵੀ ਚਲਾਉਂਦੇ ਪਏ ਹੋ
ਹਾਂਜੀ ਹਾਂਜੀ। 6 ਮਹੀਨਾ ਚਲਾਉਂਦੇ ਪਏ ਹਾਂ ਆਪਾਂ, ਮੰਨ ਲਓ ਵੀ 550 ਘੰਟੇ ਨੇੜੇ ਨੇੜੇ ਚੱਲ ਗਿਆ, ਸਾਨੂੰ ਕੋਈ ਪ੍ਰੋਬਲਮ ਨਹੀਂ ਆਈ ਹਜੇ ਤੱਕ ਜੀ। ਦੋ ਸਰਵਿਸਾਂ ਹੋ ਗਈਆਂ ਇਹਦੀਆਂ।
ਅੱਜ ਤੱਕ ਵੀ। ਦੋ ਸਰਵਿਸਾਂ ਹੋ ਗਈਆਂ।
ਹਾਂਜੀ ਹਾਂਜੀ ਹਾਂਜੀ
ਠੀਕ ਆ ਵੀਰੇ, ਠੀਕ ਆ, ਵੈਨ ਵਧੀਆ ਸਰਵਿਸ।
ਹਾਂਜੀ ਹਾਂਜੀ।
ਯਾਰ ਸੋਨਾਲੀਕਾ ਦੀ ਸਰਵਿਸ ਕਿਵੇਂ ਆ? ਸਰਵਿਸ ਦਾ ਮਤਲਬ ਇਹ ਆ ਵੀ ਗੱਲ ਸੁਣਦੇ ਆ, ਸਰਵਿਸ ਆ ਕੇ ਘਰੇ ਕਰ ਜਾਂਦੇ ਆ ਕਿ ਨਹੀਂ?
ਨਹੀਂ, ਹਾਂਜੀ ਹਾਂਜੀ, ਗੱਲ ਏਜੰਸੀ ਬਹੁਤ ਵਧੀਆ ਸੁਣਦੇ ਆ, ਜਦੋਂ ਲੋੜ ਹੁੰਦੀ ਹੈ ਇੱਥੇ ਪਿੰਡ ਆ ਕੇ ਸਰਵਿਸ ਕਰ ਜਾਂਦੇ ਆ, ਜੇ ਨਹੀਂ ਤਾਂ ਮੈਂ ਥੋੜ੍ਹਾ ਬਹੁਤ ਜ਼ਿਆਦਾ ਹੋਰ ਕੋਈ ਕੰਮ ਆ ਏਜੰਸੀ ਲੈ ਜਾਈਦਾ, ਉੱਥੇ ਪਹਿਲ ਦੇ ਆਧਾਰ 'ਤੇ ਆਪਣੀ ਗੱਲ ਸੁਣਦੇ ਆ ਜੀ।
ਹਾਂਜੀ, ਠੀਕ ਆ। ਮਾੜਾ ਜਿਹਾ ਫੋਨ ਸਾਇਲੈਂਟ ਕਰ ਲਓ।
ਹਾਂਜੀ।
ਤੇ ਵੀ ਗੱਲ ਕੁੱਲ ਮਿਲਾ ਕੇ ਇਹ ਤਾਂ ਨਹੀਂ ਵੀ ਤੁਹਾਨੂੰ ਨਿੱਕੀ ਜਿਹੀ ਗੱਲ ਤੇ ਭੱਜਣਾ ਪੈਂਦਾ?
ਨਹੀਂ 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 ਨਹੀਂ, ਐਵੇਂ ਦੀ ਕੋਈ ਗੱਲ ਨਹੀਂ ਜੀ।
ਹਾਂ, ਜ਼ਰੂਰੀ ਤਾਂ ਨਹੀਂ?
ਨਹੀਂ
ਠੀਕ ਹੈ ਜੀ। ਵੀ ਕਈ ਨਾ ਮੈਂ ਕਿਸਾਨ ਵੀਰਾਂ ਦੇ ਰਿਵਿਊ ਲੈਣਾ ਨਾ, ਪੁੱਛਦੇ ਰਹੀਦਾ, ਮੈਂ ਗੱਲ ਤਾਂ ਪੁੱਛੀ ਆ, ਕਈ ਏਰੀਆ ਦੇ ਵਿੱਚ ਨਾ ਪਤੰਦਰ ਗੱਲ ਸੁਣਨੀ ਨਹੀਂ ਜਾਂਦੀ।
ਨਹੀਂ ਨਹੀਂ, ਇਹ ਤੇ ਆਪਣੇ ਤਾਂ ਫਿਰੋਜ਼ਪੁਰ ਵਾਲੇ ਬਹੁਤ ਵਧੀਆ ਗੱਲ ਸੁਣਦੇ ਆ ਜੀ। ਅਜੇ ਮੈਂ ਪਾਸ ਤੋਂ।
ਇੱਕ ਨਾ ਵੀਰ ਦਾ ਇਧਰੋਂ ਨਾ ਬ੍ਰੇਕ ਦਾ ਉਹ ਪਾੜ ਗਿਆ, ਆਪਾਂ ਰਬੜ ਦਾ ਹੁੰਦਾ ਕੀ ਉਹਨੂੰ ਕਹਿੰਦੇ ਆ, ਬੋਕੀ ਕਹਿ ਦਿੰਦੇ, ਕੁਛ ਇਦਾਂ ਟਾਈਪ।
ਹੂੰ
ਤੇ ਉਹਨਾਂ ਨੂੰ ਪਤੰਦਰਾਂ ਨੂੰ ਫੋਨ ਕਰੀ ਗਏ,
ਹੂੰ।
ਤੇ ਉਹਨਾਂ ਨੂੰ ਫੋਨ ਕਰੀ ਗਿਆ ਤੇ ਉਹ ਪਤੰਦਰ ਇੰਨੇ ਪਾਉਣ ਨਹੀਂ ਆਏ ਵੀ ਅਸੀਂ ਇੱਥੇ, ਕਹਿੰਦੇ ਇੱਥੇ ਟਰੈਕਟਰ ਲੈ ਕੇ ਆਓ।
ਅੱਛਾ ਜੀ।
ਉਹਨਾਂ ਨੂੰ ਨਾ ਕਿਸਾਨ ਵੀਰ ਕਹਿੰਦਾ ਵੀ ਅਸੀਂ ਨਿੱਕੀ ਨਿੱਕੀ ਗੱਲ ਤੇ ਜੇ ਅਸੀਂ ਟਰੈਕਟਰ ਲੈ ਕੇ ਆਉਣ ਲੱਗੇ ਤੇ ਫਿਰ ਸਾਡਾ ਔਖਾ ਹੋ ਜਾਊ।
ਟਰੈਕਟਰ ਔਖਾ, ਹਾਂਜੀ ਹਾਂਜੀ, ਔਖਾ ਹੋ ਜਾਂਦਾ।
ਮੈਂ ਤਾਂ ਪੁੱਛਿਆ ਵੀ ਤੁਹਾਡੀ ਗੱਲਬਾਤ ਵਧੀਆ ਸੁਣਦੇ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਇਹ ਤਾਂ ਬਹੁਤ, ਇਹ ਤਾਂ ਤੁਸੀਂ ਕਹਿੰਦੇ ਸੋ ਨਾ ਹੀ ਏਜੰਸੀ ਟਰੈਕਟਰ ਲਿਆ ਕਰੋ ਜੇ ਨਿੱਕਾ ਮੋਟਾ ਕੰਮ ਸਰਵਿਸ ਦਾ ਅਸੀਂ ਉੱਥੇ ਹੀ ਕਰਿਆ ਕਰਾਂਗੇ ਜੀ।
ਹਾਂ ਹਾਂ, ਕਿਉਂਕਿ ਗੱਲ ਤਾਂ ਨਾ ਕੋਈ ਮੇਜਰ ਪ੍ਰੋਬਲਮ ਹੋਵੇ ਫਿਰ ਤਾਂ ਬੰਦਾ ਜਾਂਦਾ ਵੀ ਆ।
ਹਾਂਜੀ ਹਾਂਜੀ। ਫੇਰ ਤਾਂ ਜੇ ਕੋਈ ਆਪਣਾ ਜ਼ਿਆਦਾ ਪ੍ਰੋਬਲਮ ਹੈਗੀ ਆ, ਫੇਰ ਤਾਂ ਆਪਣਾ ਉੱਥੇ ਲਿਜਾਣ ਦਾ ਵੀ ਲੱਗਣ ਲੱਗਦਾ ਹੈ ਨਾ।
ਨਹੀਂ ਤੇ ਹਾਂ
ਨਿੱਕੀ ਮੋਟੀ ਪ੍ਰੋਬਲਮ ਤੇ ਲਿਜਾਣ ਦਾ ਕੋਈ ਇੱਥੇ ਫਾਇਦਾ ਨਹੀਂ ਕੋਈ ਨਾ।
ਹਾਂ, ਆਹ ਵਾਲਾ ਵੀਰੇ ਬਾਅਦ ਚ ਲਵਾਇਆ ਹਨਾ ਇਹ ਤਾਂ ਕਵਰ ਕਰਾਉਣ ਲਈ?
ਹਾਂਜੀ। ਇਹ ਆਪਣਾ ਜੀ ਆਪਣਾ ਕਵਰ ਬਾਅਦ ਚ ਲਵਾਇਆ ਜੀ ਆਪਣੇ ਕੋਲ ਗੱਡੀ ਤੇ, ਇਹ ਵੀ ਬਹੁਤ ਮਸ਼ਹੂਰ ਆ ਆਪਣੇ ਸਵਰਨਜੀਤ ਕੇ ਆਪਣੇ ਲੱਗਾ ਜੀ 6200 ਰੁਪਏ ਦਾ ਜੀ 4x4 ਦਾ।
ਹਾਂ, ਇਹ ਕਿੰਨੇ ਦਾ ਲੱਗਦਾ? 6200 ਦਾ,
ਤੇ ਜਿਹੜਾ ਟੂ ਵੀਲ ਦਾ ਲਵਾਉਣਾ ਜੀ, ਉਹ ਹੈਗਾ ਜੀ 5200 ਰੁਪਏ।
5200 ਦਾ।
ਹਾਂਜੀ
ਮੈਂ ਆਪਾਂ ਅੱਗੇ ਵੀ ਇੱਕ ਬੱਬੇ ਕੀ ਵੀਡੀਓ ਬਣਾਈ ਆ, ਉਹਦੇ ਤੇ ਵੀ ਇਹੀ ਲੱਗਾ।
ਹਾਂਜੀ ਹਾਂਜੀ ਹਾਂਜੀ।
ਮੈਂ ਕਹਿੰਦਾ ਆਪਣੇ ਇਹੀ ਮਸ਼ਹੂਰ ਆ ਹਨਾ।
ਅੱਛਾ, ਇਹ ਆਪਣੇ ਬਹੁਤ ਮਸ਼ਹੂਰ ਆ ਜੀ ਆਪਣੇ ਬਹੁਤ ਜ਼ਿਆਦਾ ਸਵਰਨ ਕੇ।
ਹਾਂ, ਇਹਦੇ ਅਗਲੇ ਹਿੱਸੇ ਦਾ ਵੀਰੇ ਕੋਈ ਤੇਲ ਤੂਲ ਸਰਵਿਸ ਮੌਕੇ ਚੇਂਜ ਕਰਦੇ ਕਿ ਨਹੀਂ ਹਲੇ ਤੱਕ?
ਨਹੀਂ, ਹਜੇ ਨਹੀਂ ਕੋਈ ਵੀ ਕੀਤਾ ਬਈ ਇਹਨਾਂ ਨੇ, ਹਜੇ ਕੁਛ ਨਹੀਂ ਕੀਤਾ ਜੀ।
ਹਲੇ ਕੁਛ ਨਹੀਂ ਕਰਿਆ।
ਹਜੇ ਤਾਂ ਪਹਿਲਾਂ 50 ਘੰਟੇ ਸਰਵਿਸ ਹੋਈ ਸੀਗੀ, ਉਦੋਂ ਬਾਅਦ 250 250 ਘੰਟੇ ਤੇ ਦੋ ਸਰਵਿਸਾਂ ਹੋਈਆਂ ਹਜੇ ਤੱਕ।
ਹਾਂਜੀ, ਦੋ ਮਤਲਬ ਇਹ ਚੱਲ ਗਿਆ ਹੋਊਗਾ 500 ਘੰਟੇ ਚੱਲ ਗਿਆ।
ਹਾਂਜੀ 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 ਹਾਂਜੀ। ਥੋੜ੍ਹੀ ਜਿਹੀ ਪ੍ਰੋਬਲਮ ਇਹ 'ਚ ਇਹ ਹੈਗੀ ਆ ਵੀ ਮਰਕਾਟ ਦਾ ਜਿਵੇਂ ਥੋੜ੍ਹਾ ਜਿਹਾ ਹੁਣ ਹੌਲੇ ਕਰਤੇ, ਜਾਣੀ ਕਿ ਹਿਲਦੇ ਬੜੇ ਆ ਜੀ।
ਅੱਛਾ, ਇਹ ਹੌਲੇ ਕਰਤੇ।
ਹਾਂਜੀ, ਆਹ ਚੀਜ਼ ਨਾ ਮੰਨ ਕੇ ਚੱਲੋ ਵੀ ਇਹਨਾਂ ਨੇ ਹੌਲੀ ਕਰਤੀ।
ਮੰਨ ਲਓ ਨਾੜ ਨੂੜ ਵੀ ਫੁੱਲ ਕਸਾਏ ਆ, ਤਾਂ ਵੀ ਇਹ ਹਿੱਲਣੋਂ ਹੀ ਨਹੀਂ ਜਾਂਦੇ, ਪਤਾ ਨਹੀਂ ਕੀ ਚੱਕਰ।
ਪਹਿਲਾਂ ਨਾਲੋਂ ਵਾਈਬ੍ਰੇਸ਼ਨ ਕਰਦੇ ਹੋਣੇ।
ਵਾਈਬ੍ਰੇਸ਼ਨ ਕਰਦੇ ਹੀ ਕਰਦੇ ਆ ਜੀ। ਕਣੀ ਦਾ ਮਰਕਾਟ ਮੰਨ ਕੇ ਆਹ ਚੀਜ਼ ਹੌਲੀ ਕਰਤੀ ਇਹਨਾਂ ਨੇ, ਤੇ ਉਹ ਸਖਤ ਆ ਵੀ ਇਹ ਵਾਈਬ੍ਰੇਸ਼ਨ ਕਰਦੇ ਹੀ ਕਰਦੇ ਮਰਕਾਟ।
ਠੀਕ। ਹਾਂ, ਠੀਕ ਆ ਵੀਰੇ।
ਜੋ ਵਾਈਬ੍ਰੇਸ਼ਨ ਕਰਦੇ ਫਿਰ ਕੋਈ ਨਾ ਕੋਈ ਨਾਟ ਖੋਲੀ ਜਾਂਦਾ ਆਵੇ ਤੁਹਾਨੂੰ ਇੱਧਰ ਇੱਧਰ ਤੁਹਾਨੂੰ ਦਿਖਾਉਣਾ।
ਹੂੰ ਹੂੰ ਹੂੰ
ਆਹ ਮੈਂ ਅੱਗੇ ਵੀ ਨਾਟ ਇਹ ਦੋ ਵਾਰੀ ਤਕਰੀਬਨ ਪਾਤਾ। ਆਹ ਦੇਖੋ ਹੁਣ ਫੇਰ ਖੁੱਲ ਕੇ ਵਾਈਬ੍ਰੇਸ਼ਨ ਕਰਕੇ।
ਹਾਂ, ਆਹ ਵਾਲਾ ਨੇ
ਇਹਨਾਂ ਵਿੱਚ ਪ੍ਰੋਬਲਮ ਇਹ ਆ ਗਈ ਹੁਣ ਟਰੈਕਟਰਾਂ 'ਚ ਵੀ ਮਰਕਾਟ ਇਹਨਾਂ ਨੇ ਹੌਲੇ ਕਰਤੇ ਬਹੁਤ ਜ਼ਿਆਦਾ ਜੀ।
ਆਵੇ ਆਹ ਵਾਲੇ। ਵੀਰੇ ਦੀ ਗੱਲ ਸਹੀ ਆ, ਇੱਥੋਂ ਦਾ ਨਟ ਨਾ ਵਾਈਬ੍ਰੇਸ਼ਨ ਕਰ ਕਰਕੇ ਨਾ
ਹਾਂਜੀ ਹਾਂਜੀ, ਵਾਈਬ੍ਰੇਸ਼ਨ ਕਰਕੇ ਦੋ ਵਾਰੀ ਨਾਟ ਡਿੱਗ ਪਿਆ ਜੀ।
ਉਹ ਐਤਕੀ ਨਾ ਉਹ ਚੂੜੀ ਦੂਸਰੀ ਪਾ ਦਿਓ ਵੀਰੇ, ਆਪਣੀ ਲੋਕ ਨਟ ਵਾਲੀ,
ਹਾਂਜੀ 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 ਹਾਂਜੀ, ਉਹੀ ਉਹੀ ਹੁੰਦੇ ਨੌ ਲਾਟ ਪਰ।
ਤਾਂ ਵੀ ਨੀ ਟਿਕਦੇ,
ਹਾਂ ਹਾਂਜੀ, ਵਾਈਬ੍ਰੇਸ਼ਨ ਪਤਾ ਨਹੀਂ ਕਾਹਤੋਂ ਕਰਦੇ ਆ ਜੀ। ਆਹ ਦੇਖੋ, ਆਹ ਵੇਖੋ, ਨਹੀਂ ਤਾਂ ਨਾਟ ਨਾ ਹਲਕੇ ਕਰਤੇ ਮਰਕਾਟ ਜਾਂਦੇ ਟਰੈਕਟਰ ਤੋਂ ਕਰੀਆਂ, ਪਰ ਥੋੜਾ ਥੋੜਾ ਫਰਕ ਪਾਈ ਜਾਂਦੇ, ਹਲਕੀ ਚੀਜ਼ ਤੱਕ ਕਰੀ ਆਉਂਦੇ ਆ ਜੀ।
ਹਲਕੇ ਆ ਨਾ। ਹਾਂ, ਤੇ ਸਮੇਂ ਨਾਲ। ਹਾਂ, ਤੇ ਆਹ ਵੀਰੇ ਇਹਦੇ ਨਾਲ ਹੀ ਮਿਲੇ ਸੀ ਡਿਸਟ੍ਰੀਬਿਊਟਰ।
ਹਾਂਜੀ ਹਾਂਜੀ ਹਾਂਜੀ, ਇਹ ਆਪਾਂ ਨਾਲ ਹੀ ਹੈ ਡਿਸਟ੍ਰੀਬਿਊਟਰ ਆ ਜੀ।
ਠੀਕ ਆ ਵੀਰੇ।
ਹਾਂਜੀ, ਇਹ ਡਬਲ ਡਿਸਟ੍ਰੀਬਿਊਟਰ ਆ ਗਿਆ।
ਤੇ ਲਿਫਟ ਦਾ ਕੰਮ ਓਕੇ ਦਾ ਪੱਕਾ?
ਹਾਂ ਹਾਂ, ਲੋਨ ਲੂਨ ਮੇਰੇ ਕੋਲ ਅੱਗੇ ਵੀ ਟਰੈਕਟਰ ਆ, 10 ਰੱਖਿਆ ਮੈਂ, ਕੋਈ ਪ੍ਰੋਬਲਮ ਨਹੀਂ।
ਹੂੰ ਹੂੰ
ਆਪਾਂ ਉਹਦੀ ਇਕੱਲੀ ਸਰਵਿਸ ਘਰ ਵਾਈ ਦੀ ਸੀਗੀ, ਉਹ ਚਲੋ ਚੱਲ ਗਿਆ 4 ਘੰਟਾ, ਤੇ ਮੰਨ ਲਓ ਵੀ ਕੋਈ ਪ੍ਰੋਬਲਮ ਨਹੀਂ ਆਪਣੀ ਉਹਦੇ ਚ ਆਈ ਸੀ, ਸਿਰਫ ਉਹਦੀ ਇੱਕ ਵਾਰੀ ਕਲੱਚ ਪਲੇਟ ਬਦਲੀ ਸੀਗੀ।
ਹੂੰ ਠੀਕ ਆ ਵੀਰੇ। ਠੀਕ, ਉਹ ਤਾਂ ਵੀਰੇ ਜੋ ਚੱਲਦੀ ਚੀਜ਼ ਉਹ ਤਾਂ ਟਰੈਕਟਰ।
ਹਾਂਜੀ, ਬਾਕੀ ਇਹ ਹੈਵੀ ਬਹੁਤ ਆ ਜੀ, ਮੰਨ ਲਾ ਵੀ ਹਾਂ ਟਰੈਕਟਰ ਬਹੁਤ ਹੈਵੀ ਆ।
ਹਾਂ, ਹੈਵੀ ਬਹੁਤ ਆ।
ਬਸ ਇੱਕ ਪ੍ਰੋਬਲਮ ਇਹ 'ਚ ਹੁਣ ਇਹੀ ਆਈ ਜੀ, ਤੁਹਾਨੂੰ ਦੱਸ ਚੁੱਕਿਆ, ਮਰਕਾਟਾਂ ਵਾਲੀ ਪ੍ਰੋਬਲਮ ਆਈ ਹੈ ਜੀ।
ਹੂੰ
ਹਾਂਜੀ,
ਲਓ ਜੀ Sonalika ਵਾਲਿਓ, ਥੋੜਾ ਦਿਓ ਧਿਆਨ, ਇਹਨੂੰ ਹਲਕਾ ਨਾ ਕਰੋ। ਤੁਹਾਡੀ ਚੀਜ਼ ਮਾਰਕੀਟ 'ਚ ਚੱਲਦੀ ਆ ਤੇ ਇਹਨੂੰ ਚਲਾਓ ਚੰਗੀ ਤਰ੍ਹਾਂ। ਤੇ ਆਹ ਵੀਰੇ ਆਪਣਾ ਸਿਸਟਮ ਕਿੰਨੇ ਦਾ ਲੱਗਾ ਸੀ?
ਇਹ ਆਪਣਾ ਤਕਰੀਬਨ 32,000 ਰੁਪਏ ਦਾ ਲਵਾਇਆ ਸੀ ਆਪਾਂ, 32,000 ਰੁਪਏ ਦਾ।
32,000। ਇਹ ਕਿੰਨੇ ਵੂਫਰ ਆ? ਉਹਨੇ ਅੱਗੇ ਹੀ ਆ ਜਾਂਦੇ ਆਪਾਂ, ਉਧਰ ਦੀ ਆ ਜਾ।
ਦੋ ਦੋ ਵੂਫਰ ਚ ਰੀਨਲ ਦੀਆਂ ਬੇਸਾਂ ਜੇਬਲ ਦੀਆਂ, ਚਾਰ ਪੈਨਲ ਦੇ ਸਪੀਕਰ ਆ ਜੀ।
ਅੱਛਾ ਜੀ, ਅੱਛਾ ਅੱਛਾ, ਠੀਕ ਆ ਵੀਰੇ। ਕਿੰਨੇ ਦਾ ਕਿਹਾ ਸੀ?
32,000 ਰੁਪਏ। ਹਾਂਜੀ, ਇਹ ਆਪਣੇ ਕੋਟ ਹਿੱਸੇ ਜੀ ਵੀ 76 ਵਾਲੇ।
ਬਸ ਇਹ ਆਪਣੇ ਕਿੱਥੇ ਲਾਉਂਦੇ ਆ? ਕੋਟ ਹਿੱਸੇਗਾ। ਹਾਂ,
ਹੂੰ
ਤੇ ਆ ਨਾਲ ਹੀ ਮਿਲੀਆਂ ਸੀ ਸੀਟਾਂ
ਹਾਂਜੀ ਹਾਂਜੀ, ਇਹ ਸੀਟਾਂ ਵੀ ਨਾਲ ਮਿਲੀਆਂ ਸੀ, ਇੱਥੇ ਠੰਡੇ ਵੀ ਹੈਗੇ ਸੀ, ਉਹ ਆਪਾਂ ਲਾ ਕੇ ਰੱਖਤੇ ਸੀਗੇ।
ਉਹ ਤਾਂ। ਹਾਂ,
ਹਾਂਜੀ ਹਾਂਜੀ, ਇਹ ਸਾਰਾ ਕੁਝ ਨਾਮ ਮਿਲਿਆ ਸੀ।
ਨੰਨੇ
ਬਾਕੀ ਸਹੀ ਸਾਰਾ ਆਰਾਮ ਆਰਾਮ ਲਾਗੇ ਸਾਰਾ ਕੰਮ ਸਹੀ, ਬਸ ਆਹੀ ਤੁਹਾਨੂੰ ਦੱਸਿਆ ਆਪਾਂ ਪ੍ਰੋਬਲਮ ਜਿਹੜੀ ਇਹ ਚ ਆਈ ਹੈ ਜੀ।
ਇੱਕ ਹੀ ਦਿੱਕਤ ਤੁਹਾਨੂੰ ਆਈ।
ਇੱਕ ਦਿੱਕਤ ਇਹ ਚ ਸਾਨੂੰ ਚਲਾਉਣ ਚ ਬਹੁਤ ਵਧੀਆ ਜੀ, ਚਲਾਉਣ ਤੇ ਬਹੁਤ ਗੱਡੀ ਵਰਗਾ ਜੀ।
ਚਲਾਉਣ ਦੇ ਵਿੱਚ ਵੀਰੇ ਕਿਵੇਂ ਆ? ਨਿਆਰਾ ਜਿਹਾ ਆਉਂਦਾ ਕਿ ਥੱਕ ਥੁੱਕ ਜਾਂਦੇ ਛੇਤੀ?
ਨਾ ਨਾ, ਬੰਦਾ ਜੇ ਬਸ ਸਾਰੇ ਦੇ ਭਲਾ ਚਲਾਈ ਜਾਵੇ, ਬੰਦਾ ਥੱਕਦਾ ਹੀ ਨਹੀਂ ਗਾ।
ਠੀਕ ਆ ਵੀਰੇ, ਠੀਕ ਆ।
ਆਹ ਰੀਆਂ ਸੁਪਰ ਸੀਡਰ ਚੱਲਦਾ ਦਿਨ ਪੂਰਾ ਚੱਲਦਾ ਸੀਗਾ ਤੇ ਵਧੀਆ ਚੱਲਦਾ ਰਿਹਾ ਜੀ।
ਹੂੰ ਚਲੋ ਇੱਧਰ ਇਹਦੇ ਆ ਗਏ ਚਾਰ, ਇੱਧਰ ਲੋ ਹਾਈ ਮੀਡੀਅਮ।
ਹਾਂਜੀ ਹਾਂਜੀ, ਤੋਰਾ ਜ਼ਿਆਦੇ ਆ ਜੀ, ਮੰਨ ਲਾ ਹਾਂ ਤੋਰਾ ਜ਼ਿਆਦਾ ਜ਼ਿਆਦੇ ਆ ਇਹਦਾ, ਮੰਨ ਲੋ ਚ ਵੀ ਜ਼ਿਆਦਾ ਤੁਰਦਾ, ਮੀਡੀਅਮ ਹਾਈ ਤੋਰਾ ਥੋੜਾ ਜ਼ਿਆਦਾ ਆ ਟਰੈਕਟਰ।
ਇਹਦਾ ਤੋਰਾ ਸੱਚ ਕਿਵੇਂ ਆ? ਤੋਰਾ ਜ਼ਿਆਦੇ ਆ। ਸੁਪਰ ਸੀਡਰ ਤੇ ਕਿਹੜੇ ਗੇਅਰ ਚ ਚਲਾਉਂਦੇ ਸੀ?
ਸੁਪਰ ਸੀਡਰ ਦੇ ਚਲਾਉਂਦੇ ਸੀਗੇ ਦੂਜੇ ਲੋ ਚ, ਜੇ ਮੰਨ ਲਓ ਵੀ ਬਿਲਕੁਲ ਉੱਪਰ ਵਾਹਣਾ ਬੁੱਥੇ ਵਾਲਾ ਦੂਜੇ ਲੋ ਚ, ਜੇ ਮੰਨ ਲਓ ਵਾਹ ਥੋੜਾ ਵਾਹਿਆ ਪਿਆ ਉਹ ਚ ਪਹਿਲੇ ਮੀਡੀਅਮ ਚ ਜੀ।
ਹਾਂਜੀ। ਹੂੰ ਪਹਿਲੇ ਮਿਲੇ।
ਹਾਂਜੀ
ਤੋਰਾ ਸੁਪਰ ਸੀਡਰ ਤੇ ਜ਼ਿਆਦਾ ਇਹਦਾ
ਹਾਂਜੀ ਹਾਂਜੀ, ਤੋਰਾ ਜ਼ਿਆਦਾ ਆ ਜੀ ਇਹਦਾ, ਥੋੜਾ ਥੋੜਾ ਸਲੋ ਹੋਵੇ ਨਾ, ਜੇ ਫਿਰ ਮੰਨ ਲਾ ਵੀ ਲੋ ਚ ਲਾਉਣੇ ਆ ਪਹਿਲੇ ਦੂਜੇ ਚ, ਉਹ ਤਾਂ ਫਿਰ ਜਮਾਂ ਹੀ ਸਲੋ ਹੋ ਜਾਂਦਾ ਜੀ, ਸਲੋ ਹੋ ਜਾਂਦਾ।
ਵੀ ਥੋੜਾ ਸਲੋ ਕਰਨ ਵਾਲਾ ਕਹਿਣ ਦਾ ਮਤਲਬ। ਪਹਿਲੇ ਚ ਜਮਾਂ ਸਲੋ ਹੋ ਜਾਂਦਾ, ਦੂਜੇ ਥੋੜਾ ਜਿਹਾ।
ਜਿਵੇਂ ਮੰਨ ਕੇ ਚਲੋ ਮੀਡੀਅਮ ਇਹਦਾ ਗੇਅਰ ਆ, ਉਹ ਚ ਪਹਿਲੇ ਮੀਡੀਅਮ ਦਾ ਤੋਰਾ ਦੂਜੇ ਸਹੀ ਇਹਨੂੰ ਚਾਹੀਦਾ, ਉਹ ਪਹਿਲੇ ਮੀਡੀਅਮ ਦੂਜੇ ਮੀਡੀਅਮ ਲੱਗਦਾ ਹੀ ਨਹੀਂ ਗਾ ਦੂਜੇ ਮੀਡੀਅਮ।
ਅੱਛਾ, ਉਦੋਂ ਥੋੜਾ ਜਿਹਾ।
ਹੂੰ ਹਾਂ, ਉਦੋਂ ਪ੍ਰੋਬਲਮ ਥੋੜ੍ਹੀ ਆ ਜਾਂਦੀ ਹੈ ਜੀ।
ਇੰਜਣ ਵੀਰੇ ਜਦੋਂ ਤੁਸੀਂ ਸੁਪਰ ਸੀਡਰ ਤੇ ਇਹਨੂੰ ਚਲਾਉਂਦੇ ਹੋ, ਕਿਉਂਕਿ ਜ਼ਮੀਨਾਂ ਨੰਨੇ ਦਿਖਾ ਦੇ ਉਧਰ ਵੀਰਾਂ ਨੂੰ, ਪੂਰੇ ਡਲੇ ਬਣੇ ਪਏ, ਪੂਰੀ ਨਿੱਗਰ ਜ਼ਮੀਨ ਆ, ਡਾਕਰ ਜ਼ਮੀਨ ਜਿਹਨੂੰ ਆਪਾਂ ਕਹਿੰਦੇ ਨੇ।
ਹਾਂਜੀ, ਜ਼ਮੀਨ
ਇਹਨੂੰ ਵੀਰੇ ਕੋਈ ਦਬਦਾ ਦੁਬਦਾ ਕਿ ਨਹੀਂ?
ਨਹੀਂ ਵੀਰ ਜੀ, ਜਮਾਂ ਹੀ ਦਬਦਾ ਜੀ। ਸੁਪਰ ਹੀਟਰ ਜਮਾਂ ਹੀ ਨਹੀਂ ਦਬਦਾ ਜੀ ਸੁਪਰ ਸੀਡਰ ਤਾਂ।
ਵੀ ਕੋਈ ਸਿਸਟਮ ਵਾਲੇ ਤਗੜੇ ਨਾ ਪਤੰਦਰ ਦੇ।
ਹਾਂਜੀ ਹਾਂਜੀ, ਪਿਸਟਨ ਵੱਡੇ ਨੇ, 110 7 ਦੇ ਪਿਸਟਨ ਆ।
ਹਾਂ, ਇਹਨੂੰ ਵੀਰੇ ਜਿਵੇਂ ਇਹ ਆਪਾਂ ਕਿੰਨੇ ਚ ਲਿਆ ਸੀ ਤੁਸੀਂ ਦੱਸਿਆ ਨਹੀਂ?
ਇਹ 965 ਚ ਜੀ।
ਕਿੰਨੇ ਸੰਨ ਚ? ਸਾਲ ਹੋ ਗਿਆ?
ਹਾਂ ਜੀ, ਇਹ ਸਾਲ ਹੋ ਗਿਆ ਤਕਰੀਬਨ, 9 ਮਹੀਨੇ ਸਾਲ ਹੋਏ ਨਾ।
9 ਮਹੀਨੇ।
ਹਾਂਜੀ, 9 ਮਹੀਨੇ ਤਕਰੀਬਨ ਸਾਲ ਹੋਏ ਨਾ।
ਤੇ ਉਦੋਂ ਇਹ ਕਾਪੀ ਤੇ 60 ਹਾਰਸ ਪਾਵਰ ਆ ਕਿ 50 ਆ?
ਇਹ ਕਾਪੀ ਤੇ 60 ਆ ਜੀ, 60 ਪਾਵਰ।
60।
ਹਾਂਜੀ।
ਨਹੀਂ, ਸਾਲ ਪਹਿਲਾਂ ਫਿਰ CRD ਨਹੀਂ ਸੀ ਆਏ, ਪਰ ਸੋਨਾਲੀਕਾ ਦੇ ਸੱਚ ਆਉਂਦੇ ਸੀਗੇ।
CRD ਆਏ ਆ, ਉਹ ਆਪਣੇ ਟਰੈਕਟਰ ਆਇਆ ਵਾ। ਮੈਂ
ਨਹੀਂ ਨਹੀਂ, ਸੋਨਾਲੀਕਾ 60 ਦਿੰਦਾ ਰਿਹਾ ਪਹਿਲਾਂ।
ਆਉਂਦੇ ਆਉਂਦੇ CRD ਆਉਂਦੇ ਆ ਜੀ ਤਕਰੀਬਨ ਆਉਂਦੇ ਵੀ।
ਹਾਂ, ਵੀ ਬਿਨਾਂ CRD ਤੋਂ।
CRD ਆਪਣੇ ਸੋਢੀ ਨਗਰ ਲੈ ਕੇ ਆਏ ਵੇ ਆ ਹਰਜੀਤ ਸਿੰਘ।
ਹਾਂਜੀ,
CRD tractor ਉਹਨਾਂ ਕੋਲ, ਉਹ ਮੈਥੋਂ ਆ ਪਹਿਲਾਂ ਆਪਣਾ ਟਰੈਕਟਰ ਦੇਖ ਕੇ ਗਿਆ, ਉਦੋਂ ਬਾਅਦ ਮਗਰੋਂ ਲੈ ਕੇ ਆਇਆ, ਹਫ਼ਤਾ ਇੱਕ ਮਗਰੋਂ ਲੈ ਕੇ ਆਇਆ ਮੈਥੋਂ। ਉਹ CRD ਲੈ ਗਿਆ।
ਠੀਕ ਆ।
CRD ਦੇ ਉੱਪਰ ਕੋਈ ਫਾਇਦਾ ਨਹੀਂ ਏਡਾ ਲੈਣ ਦਾ ਜੀ।
ਯਾਰ ਸਾਰੇ ਜ਼ਿਮੀਂਦਾਰ ਵੀਰ ਹੀ ਇਦਾਂ ਕਹਿੰਦੇ ਆ।
ਸੋਨਾ ਲੈ ਕੇ CRD ਦਾ ਕੋਈ ਏਡਾ ਖਾਸ ਫਾਇਦਾ ਨਹੀਂ ਗਾ। ਮੈਂ ਉਹਦੇ ਦਬਾ ਕੇ ਵੇਖਿਆ ਸੀਗਾ ਉਹ CRD ਜੀ, ਉਹਦਾ ਜਮਾਂ ਹੀ ਦਬੀ ਜਾਂਦਾ ਜੀ।
ਤੂੰ
15 ਹਾਲੇ ਇਹਦੇ ਮਗਰ ਪਾਏ ਸੀ, ਉਹਨੂੰ ਕੋਈ ਪਰਵਾਹ ਨਹੀਂ ਸੀ, ਉਹ ਦਬਦਾ ਸੀ CRD।
ਅੱਛਾ, ਉਹ ਦੱਬਦਾ ਸੀ।
ਹਾਂਜੀ ਹਾਂਜੀ। ਇੱਕ ਫਿਰ ਉਹ 'ਚ ਪ੍ਰੋਬਲਮ ਗੱਡੀਆਂ ਦਾ ਸੈਂਸਰ ਆ ਜੀ, ਮੰਨ ਲਾ ਬਈ ਜਿਵੇਂ ਉਹ CRD ਸੋਨ ਦੀ ਕਿਤੇ ਇੱਥੇ ਸੈਂਸਰ ਲੱਗਾ ਜੀ, ਉਹ 'ਚ ਕਹਿੰਦੇ ਪਾਣੀ ਤੋਂ ਬਚਾਅ ਕਰਨਾ, ਜੇ ਧੋਣ ਲੱਗੇ ਪ੍ਰੈਸ਼ਰ ਪਾਣੀ ਪੈ ਗਿਆ ਵਿੱਚ, ਫਿਰ ਸੈਂਸਰ ਸਿਰ ਤੇ ਔਖਾ ਹੋ ਜਾਂਦਾ, ਕਿਉਂਕਿ ਟਰੈਕਟਰ ਦਾ ਕੰਮ ਹੀ ਆਪਣਾ ਪਾਣੀ ਦਾ ਰਹਿਣਾ, ਮੰਨ ਲਾ ਕੱਦੂ ਕਰਨਾ ਤਾਂ ਜ਼ਿਮੀਂਦਾਰ ਦਾ ਕੰਮ ਆ ਜੀ।
ਹੂੰ। ਆਪਣਾ ਤਾਂ ਵੀਰੇ ਤੁਹਾਨੂੰ ਪਤਾ ਹੀ ਆ, ਜਿੱਥੇ ਜੀ ਕਰਦਾ ਆਪਾਂ ਤਾਂ ਵਾੜ ਦੇਣਾ, ਕੋਈ ਪਾਣੀ ਨਹੀਂ ਦੇਖਣਾ, ਕੋਈ ਕੁਛ ਨਹੀਂ, ਵੀ ਜਦੋਂ ਹੈ ਹੀ ਜੱਟ ਦਾ ਗੱਡਾ ਤੇ ਗੱਡੇ ਨੂੰ ਪਾਣੀ ਨਾਲ ਥੋੜੀ ਕੁਛ ਹੁੰਦਾ ਹੁੰਦਾ।
ਹਾਂਜੀ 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 ਹਾਂਜੀ। ਕੁਛ ਨਹੀਂ ਦੇਖਣਾ। ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਹੈ। ਪਾਣੀ ਨਾਲ ਥੋੜ੍ਹਾ ਕੁਛ ਹੁੰਦਾ। ਹਾਂਜੀ
ਉਹ ਗੱਲ ਆ ਵੀ ਚਲੋ ਜਿਵੇਂ ਉਹਨਾਂ ਦਾ ਸਿਸਟਮ।
ਹਾਂਜੀ
ਤੇ ਮੀਟਰ ਸ਼ੀਟਰ ਦੇ ਸਾਰੇ ਚੱਲਦੇ ਆ।
ਹਾਂਜੀ, ਇਹ ਸਾਰੇ ਚੱਲਦੇ ਆ ਜੀ, ਮੀਟਰ ਦਾ ਤਕਰੀਬਨ ਸਾਰੇ ਇਹਨਾਂ ਦੇ ਚੱਲਦੇ ਆ।
ਹਾਂ, ਇਹ ਚੱਲ ਗਿਆ 547।
ਹਾਂਜੀ ਹਾਂਜੀ।
ਵੀਰ ਨੇ ਟਰੈਕਟਰ ਵਧੀਆ ਸਾਂਭਿਆ, ਸੋਹਣਾ ਆ। ਤੇ ਟਾਇਰ ਨਾਲ ਦੇ ਰੱਖੇ ਆ ਨਾ, ਰੇਡੀਓ ਰੂਡੀਅਲ ਨਹੀਂ,
ਟਾਇਰ ਨਾਲ ਦੇ ਬਈ ਜੀ। ਹਾਂਜੀ, ਐਮਆਰਐਫ ਦੇ ਆਏ ਨਾਲ।
MRF।
ਹਾਂਜੀ
ਠੀਕ ਆ ਵੀਰੇ। ਇਹਦੇ ਜਿਵੇਂ ਯਾਰ ਅੱਜ ਕੱਲ੍ਹ ਵੀਰੇ ਇੱਕ ਕਰੇਜ਼ ਚੱਲਦਾ ਵਾ ਬਹੁਤ ਜ਼ਿਆਦਾ ਆਮ ਹੀ ਜ਼ਿਮੀਂਦਾਰ ਵੀਰਾਂ ਦੇ,
ਹਾਂਜੀ ਹਾਂਜੀ ਹਾਂਜੀ
ਵੀ ਆ ਟਾਇਰ ਆਉਂਦੇ ਆ, ਟਾਇਰ ਚੇਂਜ ਇੱਕ ਤਾਂ ਕਰ ਦਿੰਦੇ ਆ, ਇੱਕ ਚੱਲਦਾ ਪਿਆ ਕਰੇਜ਼ ਵੀ ਆ ਪਾਵਰ ਵਧਾਉਣ ਵਾਲਾ।
ਹਾਂਜੀ।
ਤੁਹਾਨੂੰ ਕੀ ਲੱਗਦਾ, ਵਧਾਉਣੀ ਚਾਹੀਦੀ ਕਿ ਨਹੀਂ?
ਟਰਬੋ ਨਹੀਂ, ਜੇ ਤਾਂ ਆਪਾਂ ਨੂੰ ਲੋੜ ਆ, ਵੇਖੋ ਟਰੈਕਟਰ ਛੋਟਾ ਫਿਰ ਤਾਂ ਵਧਾਓ ਉਹਦੀ, ਨਹੀਂ ਤਾਂ ਮੰਨ ਲਾ ਐਡੇ ਟਰੈਕਟਰ ਪਾਵਰ ਵਧਾਉਣ ਦੀ ਕੋਈ ਲੋੜ ਨਹੀਂ ਖਾਸ ਕੋਈ ਏਡੀ।
ਹਾਂ ਤੁਸੀਂ, ਕਿਉਂਕਿ ਇਹ ਤਾਂ ਧੱਕੜ ਜੇ ਪਹਿਲਾਂ ਹੀ ਬਹੁਤ ਤਗੜੇ ਆ।
ਪਹਿਲਾਂ ਨਹੀਂ, ਇਹਦਾ ਪਹਿਲਾਂ ਹੀ ਪਾਵਰ ਬਹੁਤ ਆ। ਜੇ ਮੰਨ ਲਾ ਵੀ ਨਿੱਕਾ ਟਰੈਕਟਰ ਜਿਵੇਂ ਕੋਲ ਕਿਸੇ ਕੋਲ 55 ਹਾਰਸ ਪਾਵਰ ਹੈਗਾ, ਮੈਨੂੰ ਉਹਨੂੰ ਜ਼ਰੂਰਤ ਆ ਵੀ ਟਰੈਕਟਰ ਨੂੰ ਵੱਡਾ ਕਰਨ ਨਾਲ ਵੀ ਉਹਦੀ ਪਾਵਰ ਵਧਾ ਲਓ, ਉਹ ਚੀਜ਼ ਨੂੰ ਫਾਇਦਾ।
ਹਾਂ,
ਜੇ ਉਹ ਮੰਨ ਲਾ 60 ਹੈਗਾ, ਉਹਨੂੰ ਹੋਰ ਵਧਾ ਕੇ ਇੰਨਾ ਆਪਾਂ ਕਿੰਨਾ ਕੁ ਕਰਨਾ।
ਆਹ ਐਡੇ ਇੰਪਲੀਮੈਂਟ ਆਏ ਵੀ ਨਹੀਂ ਝੱਲੇ ਵੀ ਆਪਾਂ ਹੁਣ ਇਹਦੇ ਮਗਰ ਜਹਾਜ਼ ਹੀ ਜੋੜ ਲਈਏ,
ਹਾਂਜੀ ਹਾਂਜੀ ਹਾਂਜੀ। ਇਹ ਤਾਂ ਮੰਨ ਲਾ ਵੀ ਜਿਹੜਾ ਸੀਆ ਟਰੈਕਟਰ ਉਹਦੀ ਪਾਵਰ ਨਹੀਂ ਸਵਾ ਸਕਦੀ, ਤੇ ਇਹਦੀ ਤਾਂ ਮੰਨ ਲਾ ਵੀ ਜੇ ਭਲਾ 90 ਹਾਰਸ ਪਾਵਰ ਤੱਕ ਲੈ ਜਾਓ ਇਹਨੂੰ ਤਾਂ।
ਉਹਦੀ ਨਹੀਂ ਵੱਜ ਸਕਦੀ। ਇਹਨਾਂ ਨੂੰ ਤਾਂ ਜੁਗਾੜ ਲਾ ਕੇ ਜੋ ਮਰਜ਼ੀ।
ਹਾਂਜੀ, ਜੇ ਮਰਜ਼ੀ ਕਰ ਲਓ।
ਹਾਂ, ਇਹ ਬਿਨਾਂ ਟਰਬੋ ਤੋਂ ਹੀ ਆਇਆ ਹਨਾ ਵੀਰੇ?
ਹਾਂਜੀ, ਬਿਨਾਂ ਟਰਬੋ ਤੋਂ। ਹਾਂਜੀ
ਹਾਂ, ਨਹੀਂ ਦਿਖਾ ਦੇ।
ਇਹਦਾ ਬੜਾ ਸਿਸਟਮ ਵਧੀਆ ਹੈ ਵੀ ਇਹ ਸਿੱਧਾ ਸਾਦਾ, ਜਿਵੇਂ ਆਪਣੇ ਸਵਰਾਜ ਨਹੀਂ।
ਪਹਿਲਾਂ ਵੀ ਇੱਕ ਪ੍ਰੋਬਲਮ ਹੋਰ ਬਹੁਤ ਆਉਂਦੀ ਸੀਗੀ, ਜਿਹੜੇ ਇਹਨਾਂ ਦੇ ਸਲੈਂਸਰ ਸੀਗੇ ਉਹ ਢੋਲਕੀ ਵਾਲੇ ਸੀਗੇ, ਉਹ ਮੰਨ ਲਾ ਵੀ ਸਲੈਂਸਰ ਥੱਲਿਓਂ ਪੱਟਿਆ ਜਾਂਦਾ ਸੀਗਾ, ਕਿਉਂਕਿ ਢੋਲਕੀ ਭਾਰੀ ਸੀ ਉੱਤੇ, ਸਲੈਂਸਰ ਭਾਰਾ ਸੀਗਾ, ਉਹ ਮੰਨ ਲਾ ਵੀ ਸਾਲ 6 ਮਹੀਨੇ ਹਿੱਲ ਹਿੱਲ ਕੇ ਨਾ ਤੇ ਉਹ ਪ੍ਰੋਬਲਮ ਆਉਂਦੀ ਸੀ।
ਹਾਂਜੀ। ਹਾਂ, ਪਹਿਲਾਂ ਢੋਲ ਕੇ। ਅੱਛਾ, ਪੱਟਿਆ ਜਾਂਦਾ ਹੋਣਾ। ਹਾਂ।
ਹੁਣ ਇਹਨਾਂ ਨੇ ਸਲੈਂਸਰ ਸਹੀ ਆਹ ਕਰਤੇ ਆ ਜੀ।
ਪਹਿਲਾਂ ਆ ਕਰਤਾ। ਉਹ ਪਹਿਲਾਂ ਹੈ ਵੀ ਐ ਸੀ ਸਿੱਧਾ ਚੜਨ ਵਾਲਾ ਹਨਾ।
ਹਾਂਜੀ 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 ਹਾਂਜੀ, ਸਿੱਧਾ ਚੜ੍ਹਨ ਵਾਲਾ ਉਹ ਢੋਲਕੀ ਸੀ ਇੱਥੇ ਉਹਦੀ ਪੂਰੀ ਚੌੜੀ, ਉਹ ਮੰਨ ਲਾ ਵੀ ਜੋ ਹਿੱਲ ਹਿੱਲ ਕੇ ਜਿਹੜਾ ਆਹ ਜੋੜ ਸੀ ਉਹ ਪੱਟਿਆ ਜਾਂਦਾ ਸੀਗਾ।
ਹਾਂ,
ਮੇਰੇ ਨਾਲ ਸੈਂਸਰ ਉਹੀ ਆਇਆ ਸੀਗਾ, ਉਦੋਂ ਬਾਅਦ ਫਿਰ ਕੰਪਨੀ ਨੇ ਇਹ ਸੈਂਸਰ ਲਾਉਣੇ ਚਾਲੂ ਕਰਤੇ।
ਪੱਟਿਆ ਜਾਣਾ। ਅੱਛਾ,
ਫਿਰ ਮੈਂ ਏਜੰਸੀ ਜਦੋਂ ਗਿਆ ਦੇਖਿਆ ਤਾਂ ਫਿਰ ਮੈਨੂੰ ਆਖਿਆ ਵੀ ਮੈਨੂੰ ਸੈਂਸਰ ਬਦਲ ਕੇ ਦਿਓ, ਉਹਨਾਂ ਨੇ ਫਿਰ ਮੈਨੂੰ ਬਦਲ ਕੇ ਇਹ ਦੇਤਾ।
ਠੀਕ ਹੈ ਜੀ। ਉਹਨਾਂ ਪੈਸੇ ਲੈ ਕੇ ਉਦਾਂ ਹੀ ਬਦਲਦਾ ਉਦਾਂ ਹੀ।
ਨਹੀਂ, ਕੋਈ ਪੈਸਾ ਨਹੀਂ ਲਿਆ ਉਹਨਾਂ ਨੇ ਜੀ, ਉਹਨਾਂ ਨੇ ਕੋਈ ਪੈਸਾ ਲਿਆ। ਉਹਨਾਂ ਕੋਲ ਟਰੈਕਟਰ ਨਾਲ ਦਾ ਖੜਾ 4x4 ਆਇਆ, ਉਹਨਾਂ ਮੈਨੂੰ ਉਹਦਾ ਲਾ ਕੇ ਦੇ ਦਿੱਤਾ, ਕਹਿੰਦੇ ਵੀ ਇਹ ਤੂੰ ਲਾ ਲਾ।
ਅੱਛਾ ਜੀ, ਵੈਰੀ ਗੁੱਡ। ਲਓ ਜੀ, ਫਿਰੋਜ਼ਪੁਰੋਂ ਲਿਆ।
ਹਾਂਜੀ, ਇਹ ਫਿਰੋਜ਼ਪੁਰ। ਹਾਂਜੀ ਹਾਂਜੀ।
ਤੁਹਾਡੀ ਸਿਫਤ ਆ ਬਾਈ ਭਰਾਵਾ, ਕਈ ਨਹੀਂ ਗੱਲ ਸੁਣਦੇ।
ਨਹੀਂ ਨਹੀਂ, ਬਹੁਤ ਵਧੀਆ ਗੱਲ ਸੁਣਦੇ ਆ ਜੀ।
ਜ਼ਿਮੀਦਾਰ ਵੀਰ ਖੁਸ਼ ਆ ਤੇ ਸਮਝੋ ਤੁਸੀਂ ਵੀ ਖੁਸ਼, ਤੁਹਾਡਾ ਕੰਮ ਤਾਂ ਹੀ ਚੱਲਣਾ ਹਨਾ।
ਹਾਂਜੀ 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 ਹਾਂਜੀ।
ਜੇ ਕਿਸਾਨ ਵੀਰ ਆਪਣਾ ਜ਼ਿਮੀਦਾਰ ਵੀਰ ਖੁਸ਼ ਆ ਵੀ ਇਹ ਪ੍ਰੋਡਕਟ ਲਿਆ ਵਾ। ਯਾਰ ਇੱਕ ਚੀਜ਼ ਹੋਰ ਸੱਚ ਮੈਂ ਪੁੱਛਣੀ ਸੀ, ਗਰਮੀ ਦੇ ਵਿੱਚ ਜਿਵੇਂ ਵਾਲ ਕੱਢ ਦਿੰਦੇ ਆ, ਇਹਦੇ ਜ਼ਰੂਰਤ ਪਈ ਗਰਮੀ 'ਚ?
ਹਾਂਜੀ। ਨਹੀਂ, ਕੋਈ ਨਹੀਂ ਜ਼ਰੂਰਤ ਪਈ ਨਾ ਜੂਈ, ਜਿੱਥੇ ਮੰਨ ਲੈਣ ਕੇਰਾਂ ਚੱਕ ਕੇ ਰੱਖ ਲਈ ਸੂਈ ਨੇ, ਉੱਥੇ ਨੇ ਉੱਥੇ ਰੱਖਣੀ ਨੇ।
ਸੂਈ ਸਾਈ ਚੱਕਦਾ ਕਿ ਨਹੀਂ? ਉੱਥੇ ਹੀ ਰਹਿਣੀ ਵੀ।
ਬਾਕੀ ਹਾਂ, ਜੇ ਕੋਈ ਅੱਗੇ ਮੰਨ ਲਓ ਕੋਈ ਮਿੱਟੀ ਘੱਟਾ ਜਾਂ ਕੋਈ ਪਰਾਲੀ ਕੁਛ ਲੱਗ ਜੇ, ਉਹ ਤਾਂ ਫਿਰ ਚੱਕਣੀ ਚੱਕਣੀ, ਨਹੀਂ ਤਾਂ ਇਹਨੇ ਕੇ ਕੇਰਾਂ ਸੂਈ ਨੇ ਉੱਥੇ ਟਿਕਾ ਲੈਣੀ ਹੈ ਜੀ।
ਉਹ ਤਾਂ ਇਹਦੇ ਵੱਸ ਨਹੀਂ ਨਾ ਵਿਚਾਰੇ ਦੇ। ਤੁਸੀਂ ਵਾਲ ਵੂਲ ਕੱਢਿਆ ਨਹੀਂ?
ਨਹੀਂ ਨਹੀਂ, ਆਪਾਂ ਕੋਈ ਛੇੜਖਾਨੀ ਨਹੀਂ ਕੀਤੀ ਇਹਨਾਂ ਦੀ।
ਓਰੀਜਨਲ ਆ।
ਹਾਂਜੀ ਹਾਂਜੀ, ਰੀਜਨਲ ਚੀਜ਼ ਸਾਰੀ।
ਠੀਕ ਆ ਵੀਰੇ, ਠੀਕ ਆ।
ਹਾਂਜੀ।
ਲਓ ਜੀ ਦਰਸ਼ਕ ਵੀਰੋ, ਆਪਾਂ ਤੁਹਾਨੂੰ ਜਿੰਨੀ ਕੁ ਜਾਣਕਾਰੀ ਹੋ ਸਕੀ ਵੀਰੇ ਨੇ ਦੱਸਿਆ ਤੇ ਆਪਾਂ ਵੀ ਦੱਸਿਆ। ਟਰੈਕਟਰ ਇਹ ਆਇਆ ਸੀਗਾ 9 ਲੱਖ ਤੇ ਕਿੰਨਾ ਕਿਹਾ ਸੀ ਵੀਰੇ?
65,000 ਰੁਪਏ। ਹਾਂਜੀ।
9,65,000 ਰੁਪਏ ਦਾ, 4x4, ਤੇ ਨਾਲ ਕੁਛ ਨਹੀਂ ਮਿਲਿਆ, ਛਤਰੀ ਵੀ ਨਹੀਂ ਮਿਲੀ। ਆਹ ਵਾਲਾ ਕੱਲਾ ਅੱਗੋਂ ਵੇਟ ਮਿਲਿਆ ਸੀ, ਆਹ ਵੇਟ ਵੀਰੇ ਨੇ ਐਕਸਟਰਾ ਲਵਾਇਆ। ਮਗਰਲੇ ਵੇਟ ਵੀਰੇ ਨਾਲ ਮਿਲੇ ਸੀ?
ਮਗਰਲੇ ਨਾਲ ਨਾਲ ਸੀ ਜੀ, ਮਗਰਲੇ ਵੇਟ ਤੇ ਚੁੱਲ੍ਹਾ ਅਗਲਾ ਕੱਲਾ ਇਹ ਆਪਣਾ ਨਾਲ ਸੀ ਵੇਟ, ਛਤਰੀ ਪਾਸ ਬਾਅਦ ਚ ਲਵਾਈ ਆਪਾਂ ਜੀ।
ਅੱਛਾ, ਉਹ ਨਾਲ ਸੀ। ਹਾਂ, ਉਹ ਬਾਅਦ ਚ ਲਵਾਇਆ।
ਹਾਂਜੀ, ਉਹ ਬਾਅਦ ਚ ਲਵਾਈ ਹੈ ਜੀ।
ਹਾਂ, ਤੇ ਇੱਕ ਆਹ ਬਾਅਦ ਚ ਵੀਰੇ ਨੇ ਲਵਾਇਆ।
ਹਾਂਜੀ ਹਾਂਜੀ, ਇਹ ਥੱਲੇ ਆਪਣੀ ਚਾਦਰ ਜੀ ਬਾਅਦ ਚ ਲੱਗੀ ਵੀ ਹੈ,
ਸੋਨਾਲੀਕਾ ਦੀ ਨਾ ਇੱਕ ਹੋਰ ਬੜੀ ਸਿਫਤ ਆ, ਚਾਦਰ ਤਾਂ ਚਲੋ ਵੀਰੇ ਨੇ ਲਵਾਈ ਲਵਾਈ ਆ, ਇਹਦਾ ਵੈਸੇ ਵੀ ਜਿਹੜੀ ਸ਼ਾਫਟ ਆਉਂਦੀ ਉਹ ਕਵਰ ਆ ਹਨਾ।
ਕਵਰ ਆਉਂਦੀ। ਹਾਂਜੀ, ਕਵਰ ਆਉਂਦੀ ਸ਼ਾਫਟ ਇਹਦੀ।
ਹਾਂ, ਕੋਈ ਚੱਕਰ ਨਹੀਂ। ਤੇ ਵੀਰੇ ਨੇ ਜਿਵੇਂ ਦੱਸਿਆ, ਇੱਕ ਤਾਂ ਮਗਰਾਟਾਂ ਤੋਂ ਵੀਰਾ ਕਹਿੰਦਾ ਥੋੜਾ ਜਿਹਾ ਚੱਕਰ ਹੈਗਾ ਵੀ ਹਲਕੇ ਆ, ਇੱਕ ਤੋਰਾ ਥੋੜਾ ਜਿਹਾ ਜ਼ਿਆਦਾ। ਤੇ ਕੋਈ ਨਹੀਂ, ਸਮੇਂ ਨਾਲ ਸੋਧਾਂ ਕਰਦੇ ਰਹਿੰਦੇ ਆ।
ਹਾਂਜੀ ਹਾਂਜੀ, ਨਹੀਂ ਅੱਗੇ ਨਾ ਬਾਕੀ ਇੰਜਨ ਦੇ ਪੱਖੋਂ ਵਧੀਆ ਟਰੈਕਟਰ ਜੀ।
ਹਾਂ।
ਅੱਗੇ ਦੇ ਭਾਰਾ ਜੇ ਮਰਜ਼ੀ ਟਰਾਲ ਟਰੂਲਾ ਮਗਰ ਪਾ ਲਓ, ਅੱਗਾ ਜਮਾਂ ਚੱਕਦਾ ਜੀ। ਸਾਡੇ ਤਾਂ ਪਹਿਲਾਂ ਉਹ ਵੇਟ ਤਾਂ ਮੰਨ ਹੁਣ ਅਸੀਂ ਪਾਏ ਆ, ਜਦੋਂ ਸੁਪਰ ਸੀਡਰ ਚੱਲਦਾ ਬਿਨਾਂ ਵੇਟਾਂ ਤੋਂ ਚੱਲਦਾ ਜੀ ਸਾਡਾ, ਬਿਨਾਂ ਵੇਟਾਂ ਤੋਂ।
ਹਾਂਜੀ, ਉਹ ਤੋਂ ਬਿਨਾਂ ਵੇਟ ਅੱਗੋਂ ਚੱਕਦਾ ਸੀ ਊਂ ਜਾਂ ਕਿ ਨਹੀਂ?
ਉਹ ਤਾਂ ਮੰਨ ਕੇ ਚੱਲੋ ਜਿਵੇਂ ਕੋਈ ਵੱਟ ਵੁੱਟ ਆ ਗਈ, ਜੋ ਬੀ ਵਿੱਚ ਜ਼ਿਆਦੇ ਹੋਇਆ ਉਦੋਂ ਚੱਕਦਾ ਸੀਗਾ, ਉਹ ਨਹੀਂ ਚੱਕਦਾ ਸੀਗਾ।
ਹਾਂ, ਉਦੋਂ ਚੱਕ।
ਨਹੀਂ ਤੇ ਜੇ ਟੂ ਵੀਲ ਟਰੈਕਟਰ ਆ, ਉਹਨਾਂ ਦੇ ਜਿਹੜੇ ਆਹ ਸਪਲੈਂਡਰ ਹੁੰਦੇ ਆ, ਉਹ ਜੇ ਸੁਪਰ ਸੀਡਰ ਚੱਲਦਾ ਉਹ ਐਂ ਵਾਜ ਵਾਜ ਸਪਲੈਂਡਰ ਸਾਰੇ ਢਿੱਲ ਦਿੰਦੀ ਜਾਂਦੇ।
ਹਾਂਜੀ, ਢਿੱਲ ਪੈ ਜਾਂਦੀ। ਹਾਂ, ਖੜਕਣ ਲੱਗ ਜਾਂਦਾ।
ਹਾਂ, ਉਹ ਮੁੜ ਕੇ ਸਾਰਾ ਟਰੈਕਟਰ ਅੱਗੋਂ ਆਵਾਜ਼ ਦੇਣ ਲੱਗ ਜਾਂਦਾ, ਖੜਕਣ ਲੱਗ ਜਾਂਦਾ ਜੀ।
ਉਹ ਤਾਂ ਐ ਨਾ ਵੀਰੇ, ਜਿਵੇਂ ਐ ਆਪਣੇ ਪੈਰ ਲੱਗਦੇ ਨਹੀਂ ਸੁਪਰ ਸੀਡਰ।
ਹਾਂਜੀ ਹਾਂਜੀ ਹਾਂਜੀ, ਉਹ ਮੰਨ ਲਓ ਜਦੋਂ ਐਂ ਚੀਜ਼ ਵੱਜਦੀ ਜਾਂਦੀ ਹੈ ਜੀ, ਥੋੜੇ ਵਾਲਾ ਕੰਮ ਹੋ ਜਾਂਦਾ।
ਹਾਂ, ਥੋੜੇ ਵਾਲਾ ਕੰਮ ਹੀ ਕਰਨਾ, ਸੱਟ ਵੱਜਦੀ ਜਿਵੇਂ।
ਹਾਂਜੀ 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 ਹਾਂਜੀ।
ਤੇ ਇਹਦੇ ਮਤਲਬ ਇਹ 'ਚ ਫਿਰ ਉਹ ਪ੍ਰੋਬਲਮ ਨਹੀਂ ਆਉਂਦੀ, ਕਿਉਂਕਿ ਇਹ ਭਾਰਾ ਅੱਗੇ ਦਾ, ਅੱਗਾ ਚੱਕਦਾ ਹੀ ਨਹੀਂਗਾ।
ਹਾਂ ਹੂੰ।
ਉਹਦਾ ਫਿਰ ਸਪੈਂਡ ਵਗੈਰਾ ਉਹਨਾਂ ਰੇਟਾਂ ਸਾਰਿਆਂ ਤੇ ਵੇਟ ਵਗੈਰਾ।
ਸਿਆਲ ਚ ਸਟਾਰਟਿੰਗ ਸਟੂਟਿੰਗ ਦਾ ਓਕੇ ਸੀ।
ਹਾਂਜੀ ਹਾਂਜੀ, ਬਿਲਕੁਲ ਜੀ। ਆਪਾਂ ਬੈਟਰੀ ਵੀ ਕਦੇ ਨਾ ਕੋਈ ਤਾਰ ਲਾਈ ਆ, ਮੰਨ ਲਓ ਵੀ ਕਿਤੇ ਮਤਲਬ ਸਿਆਲ ਤੇ ਘੱਟ ਹੀ ਲੋੜ ਪੈਂਦੀ ਟਰੈਕਟਰ ਦੀ, ਮਤਲਬ 10-15 ਜੇ ਮਰਜ਼ੀ ਸੈਲਫ ਮਾਰ ਲਾ, ਸਟਾਰਟਿੰਗ ਵਧੀਆ ਵਧੀਆ ਜੀ, ਓਕੇ ਆ।
ਹੂੰ ਹੂੰ। ਇੱਕ ਵੀਰ ਦੀ ਆਹ ਬੜੀ ਸੋਹਣੀ ਲੱਗੀ ਮੈਨੂੰ ਗੱਲ, ਇਹਦੇ ਸਿਰ ਤੇ ਆਪਾਂ ਭੱਜੇ ਫਿਰਦੇ ਹਨਾ ਵੀਰੇ।
ਹਾਂਜੀ,
ਕੇਸਰੀ ਨਿਸ਼ਾਨ ਰਹਿਣ ਪੰਥ ਮਹਾਰਾਜ ਕੇ ਝੂਲਦੇ, ਇਹ ਸਦਾ ਹੀ ਵਾਹਿਗੁਰੂ ਦੀ ਕਿਰਪਾ ਨਾਲ ਅਸੀਂ ਇਹ ਸਾਡੇ ਦਿਲਾਂ 'ਚ ਵਸਦਾ ਹੀ ਰਹਿਣਾ।
ਚਲੋ ਬਿਲਕੁਲ ਬਿਲਕੁਲ ਸਹੀ ਗੱਲ ਹੈ, ਵਸਦਾ ਰਹੇ, ਸਹੀ ਗੱਲ ਹੈ।
ਇਹ ਨਹੀਂ, ਸੱਚੇ ਪਾਤਸ਼ਾਹ ਮਿਹਰ ਕਰੀ ਸਾਰਿਆਂ ਤੇ ਚੜ੍ਹਦੀ ਕਲਾ ਰਵੇ। ਤੇ ਕੁਛ ਕੁ ਵੀਰਾਂ ਦੇ, ਆਜੋ ਵੀਰੇ ਆਪਾਂ ਆਗਿਆ ਲਈਏ ਵੀਰਾਂ ਤੋਂ। ਕੁਛ ਕੁ ਵੀਰਾਂ ਦੇ ਨਾ ਕੁਛ ਕੁ ਸਵਾਲ ਹੁੰਦੇ, ਇਹ ਨਾ ਵੀਰੇ ਦੇ ਪਰਸਨਲ ਓਪੀਨੀਅਨ ਆ, ਪਰਸਨਲ, ਜਿਵੇਂ ਵੀਰੇ ਨੂੰ ਮਗਰਾਟ ਹੋਲੇ ਲੱਗੇ ਨਾ ਕੁਛ ਵੀ। ਕਈ ਮੇਰੇ ਵੀਰ ਬਹਿਸਿਆ ਨਾ ਕਰੋ, ਜਿੱਦਿਆ ਨਾ ਕਰੋ, ਟਰੈਕਟਰ ਸਾਰੇ ਹੀ ਵਧੀਆ, ਸਾਰੇ A to Z। ਉਹ ਆਪਾਂ ਦੇਖਣਾ ਵੀ ਆਪਾਂ ਨੂੰ ਕਿਹੜੀ ਚੀਜ਼ ਕਿੱਦਾਂ ਲੱਗਦੀ ਹੈ ਨਾ।
ਕਿਹੜੀ ਚੀਜ਼ ਲੱਗਦੀ ਹੈ, ਜੇ ਕਿਸੇ ਚੀਜ਼ ਕਮੀ ਹੈਗੀ ਤਾਂ ਉਹਨੂੰ ਦੱਸੋ, ਕਿਉਂਕਿ ਉਹ ਵੀਡੀਓ ਗਾਂਹ ਦੇਖੂ, ਏਜੰਸੀ ਦੇਖਣਗੇ, ਸੋਧਣਗੇ ਉਹਨੂੰ ਚੀਜ਼ ਨੂੰ ਜੀ।
ਹਾਂ ਹਾਂ, ਸੋਧਣਗੇ।
ਹਾਂਜੀ, ਜਦੋਂ ਤੱਕ
ਵੀਰੇ ਨੇ ਦਿਖਾਇਆ ਵੀ ਆ ਵੀ ਉਹ ਨਟ ਬਹੁਤ ਵਾਰੀ ਪਾ ਲਏ ਆ, ਉਹ ਫਿਰ ਡਿੱਗ ਪੈਂਦੇ ਆ।
ਡਿੱਗ ਪੈਂਦੇ ਆ। ਹਾਂਜੀ,
ਹਾਂ, ਤੇ ਕਿਉਂਕਿ ਇਹ ਕਿਸਾਨ ਵੀਰ ਸੱਚ ਦੱਸੇਗਾ ਤੇ ਫਿਰ ਹੀ ਕੰਪਨੀ ਵਾਲੇ ਗੱਲ ਵੀਰ ਦੀ ਗੱਲ ਕੋਲੋਂ ਸੁਣਨਗੇ, ਨਹੀਂ ਤੇ ਆਪਾਂ ਜੇ ਕਿਸੇ ਨੂੰ ਦੱਸੀ ਨਾ ਤੇ ਉਹਨਾਂ ਸੁਣਨੀ ਸਵਾਹ ਫਿਰ ਤਾਂ।
ਕਰਨਗੇ ਹਾਂ। ਜਿੱਥੇ ਮਤਲਬ ਚੀਜ਼ ਦੀ ਸਿਫਤ ਕਰਨੀ ਪੈਣੀ, ਸਿਫਤ ਕਰੋ, ਜਿੱਥੇ ਕੋਈ ਪ੍ਰੋਬਲਮ ਦੱਸੋ, ਇਹ ਬੰਦਾ ਕੋਈ ਗਾਂਹ ਦੀ ਗਾਂਹ ਗੱਲ ਸੁਣਦੇ ਆ, ਫਿਰ ਆਪਣਾ ਹੱਲ ਹੁੰਦਾ ਇਹ ਚੀਜ਼ 'ਚ।
ਹਾਂ,
ਹਾਂਜੀ,
ਹੁੰਦਾ ਹੁੰਦਾ ਹੁੰਦਾ। ਹਾਂ, ਇਹ ਲਓ ਜੀ,
ਜੇ ਆਪਾਂ ਜਾ ਕੇ ਏਜੰਸੀ ਕੰਪਨੀ ਦੱਸਾਂ, ਗੱਲ ਪਹੁੰਚੂਗੀ, ਫਿਰ ਉਹਨਾਂ ਫੇਰ ਹੀ ਸੋਧ ਕਰਨੀ ਚੀਜ਼ 'ਚ।
ਫੇਰ ਹੀ ਸੋਧ ਕਰਨੀ।
ਜੇ ਉਹਨਾਂ ਕਿਸੇ ਚੀਜ਼ ਦਾ ਪਤਾ ਹੀ ਨਾ ਹੋਊਗਾ, ਸੋਧ ਕਾਹ 'ਚ ਕਰਨਗੇ ਜੀ ਉਹ।
ਸਹੀ ਗੱਲ ਆ ਵੀਰੇ। ਤੇ ਲਓ ਜੀ, ਅੱਛਾ ਛਤਰੀ ਮਤਲਬ ਐਕਸਟਰਾ ਲਾਈ ਸੀ ਨਾ, ਇਹ ਕਿੰਨੇ ਦੀ ਲੱਗੀ ਸੀ ਉਦੋਂ?
ਹਾਂਜੀ ਹਾਂਜੀ, ਇਹ ਤਕਰੀਬਨ ਛਤਰੀ ਇਕੱਲੀ 12,000 ਰੁਪਏ ਦੇ ਆਪਣੀ ਲੱਗੀ ਸੀ, ਲਾਈਟਾਂ ਸਾਰੀਆਂ, ਅਗਲੀ ਲਾਈਟ ਪਿਛਲੀ ਲਾਈਟ ਲਵਾ ਲੂ ਕੇ ਤਕਰੀਬਨ 12,000 ਰੁਪਏ 'ਚ।
12 ਦੀ?
ਹਾਂਜੀ, ਹੁਣ ਤਾਂ ਮਹਿੰਗਾ ਹੁੰਦਾ, ਬਾਕੀ ਇਹਦਾ ਆਪਣਾ 30-40 ਹਜ਼ਾਰ ਤੱਕ ਜਿਸ ਤੱਕ ਮਰਜ਼ੀ ਲਵਾ ਲੇ ਬੰਦਾ।
ਹੁਣ ਇਹ ਵੀ ਮਹਿੰਗੀ ਆ, ਸਾਰਾ ਕੁਝ ਮਹਿੰਗਾ ਹੁੰਦਾ ਜਾਂਦਾ ਹਨਾ। ਉਹ ਤਾਂ ਗਾਂ ਥੱਲੇ ਜੋ ਮਰਜ਼ੀ।
ਹਾਂਜੀ ਹਾਂਜੀ, ਇਹ ਸਿੰਪਲ ਛਤਰੀ ਆ।
ਹੂੰ।
ਹਾਂਜੀ,
ਲਓ ਜੀ ਦਰਸ਼ਕ ਵੀਰੋ, ਦੋ ਆਗਿਆ ਆਪਦੇ ਛੋਟੇ ਵੀਰ ਨੂੰ, ਤੇ ਦੱਸਿਓ ਸਾਡੀ ਜਾਣਕਾਰੀ ਕਿੱਦਾਂ ਦੀ ਲੱਗੀ। ਆਪਣੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।